paramjit Singh Sarna, ਜੋ ਕਿ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਹੈ ਕਿ ਮੈਂ 27 27 28 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ, ਲੇਕਿਨ ਵੋਟਾਂ ਉਹਨਾਂ ਨੇ ਨਹੀਂ ਪਾਈਆਂ, ਮੈਂਬਰ ਵਿਕ ਗਏ। ਗੁਰੂ ਘਰ ਦੀ ਚੋਣ ਹੋਵੇ, ਗੁਰੂ ਘਰ ਦੀ ਪ੍ਰਧਾਨਗੀ ਕਰਨੀ ਹੋਵੇ, ਕਸਟੋਡੀਅਨ ਆਪਾਂ ਗੁਰੂ ਘਰ ਦੇ ਬਣਨਾ ਹੋਵੇ, ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਹਾਂ? ਉਸ ਦਰ ਦੇ ਉੱਪਰ ਜਿੱਥੇ ਕਿ ਹੱਕ ਔਰ ਸੱਚ ਦੀ ਗੱਲ ਹੁੰਦੀ ਹੈ, ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਏ। ਕਿ ਇੰਨੇ ਇੰਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਉਹੀ ਹੋ ਗਿਆ, ਬਾਅਦ ਚ ਉਹਨਾਂ ਨੇ ਉੱਥੋਂ ਦੀ ਕੁਛ ਨਾ ਕੁਛ ਗਲਤ ਕੰਮ ਕਰਨਗੇ, ਤਾਂ ਹੀ ਤਾਂ ਕਮਾਉਣਗੇ।
ਤੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਲਈ ਵਿਕਦੀਆਂ ਨੇ ਵੋਟਾਂ, ਲੱਖਾਂ ਰੁਪਏ ਦੇ ਵਿੱਚ ਲੱਗਦੀ ਹੈ ਮੈਂਬਰਾਂ ਦੀ ਬੋਲੀ। ਇਹ ਸਨਸਨੀਖੇਜ਼ ਖੁਲਾਸਾ ਕੀਤਾ DSGMC member Ranjit Kaur ਨੇ, ਜਿਸ ਨੇ DSGMC ਦੇ ਸਾਬਕਾ ਪ੍ਰਧਾਨ ਪਰਮਜੀਤ ਸਰਨਾ ਦੇ ਉੱਪਰ ਇਹ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਸਬੂਤਾਂ ਦੇ ਨਾਲ ਜਿਹੜੀ ਕੀ ਹੈ ਸ਼ਿਕਾਇਤ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਬੀਬੀ ਰਣਜੀਤ ਕੌਰ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪਰਮਜੀਤ ਸਰਨਾ ਦੇ ਵੱਲੋਂ ਗੁਰੂ ਘਰ ਦੀ ਮਰਿਆਦਾ ਦਾ ਉਲੰਘਣ ਕੀਤਾ ਗਿਆ। ਰਣਜੀਤ ਕੌਰ ਦੇ ਵੱਲੋਂ ਇਹ ਕਿਹਾ ਗਿਆ ਕਿ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਖੁਦ ਪਰਮਜੀਤ ਸਰਨਾ ਨੇ ਇਹ ਮੰਨਿਆ ਕਿ ਉਸਨੇ 27 ਤੋਂ 28 ਲੱਖ ਰੁਪਏ ਦੇ ਵਿੱਚ ਮੈਂਬਰਾਂ ਦੇ ਨਾਲ ਪੈਸਿਆਂ ਨੂੰ ਲੈ ਕੇ ਜਿਹੜੀ ਆ ਉਹ ਸਮਝੌਤਾ ਕੀਤਾ ਹੈ ਅਤੇ ਇਹ ਸਿੱਧਾ ਸਿੱਧਾ ਜੋ ਗੁਰੂ ਘਰ ਦੀ ਮਰਿਆਦਾ ਦਾ ਉਲੰਘਣ ਹੈ। ਬੀਬੀ ਰਣਜੀਤ ਕੌਰ ਨੇ ਕਿਹਾ ਕਿ ਗੁਰੂ ਘਰ ਦੀ ਸੇਵਾ ਪੈਸਿਆਂ ਨਾਲ ਨਹੀਂ ਸਗੋਂ ਸੱਚਾਈ ਅਤੇ ਇਮਾਨਦਾਰੀ ਦੇ ਨਾਲ ਹੋਣੀ ਚਾਹੀਦੀ ਹੈ। ਸਾਬਕਾ ਪ੍ਰਧਾਨ ਦੇ ਉੱਪਰ ਲੱਗੇ ਇਹਨਾਂ ਸੰਗੀਨ ਆਰੋਪਾਂ ਦੇ ਤਹਿਤ ਪਹਿਲਾਂ ਉਹਨਾਂ ਦੇ ਵੱਲੋਂ ਈਮੇਲ ਕੀਤੀ ਗਈ, ਪਰ ਜਦੋਂ ਕੋਈ ਰਿਸਪੌਂਸ ਨਹੀਂ ਆਇਆ ਤਾਂ ਖੁਦ ਅੱਜ ਇਸ ਬਾਬਤ ਹਾਰਡ ਕਾਪੀ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਪਹੁੰਚੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਰਣਜੀਤ ਕੌਰ, ਤੇ ਉਹਨਾਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ DSGMC ਦੇ ਐਕਟ ਦੇ ਅਨੁਸਾਰ ਕੋਈ ਵੀ ਮੈਂਬਰ ਆਪਣੇ ਪਰਿਵਾਰ ਜਾਂ ਨੂੰ ਕੰਮ ਜਾਂ ਬਿਜ਼ਨਸ ਨਹੀਂ ਦੇ ਸਕਦਾ, ਪਰ ਸਰਨਾ ਦੇ ਵੱਲੋਂ ਉਹ ਵੀ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ ਤੇ ਹੁਣ ਇਸ ਬਾਬਤ ਸਰਨਾ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਖੁਲਾਸੇ ਕੀਤੇ ਗਏ ਨੇ ਬੀਬੀ ਰਣਜੀਤ ਕੌਰ ਦੇ ਵੱਲੋਂ, ਆਓ ਸੁਣ ਲੈਂਦੇ ਹਾਂ।
ਕਿਉਂਕਿ 23 ਜੂਨ ਨੂੰ ਮੈਂ ਇੱਕ ਮੇਲ ਪਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸਾਨੂੰ ਆਸਥਾ ਹੈਗੀ ਹੈ, ਕਿਉਂਕਿ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ, ਸੱਚੇ ਪਾਤਸ਼ਾਹ ਨੇ ਇਹਦੀ ਸਥਾਪਨਾ ਕੀਤੀ ਸੀ ਜਿੱਥੇ ਸੱਚ ਔਰ ਹੱਕ ਦੀ ਗੱਲ ਹੋ ਸਕੇ। ਇਸ ਕਰਕੇ ਮੈਂ ਇੱਕ ਮੇਲ ਪਾਈ ਸੀ ਜਿਹਦੇ ਵਿੱਚ ਪਰਮਜੀਤ ਸਿੰਘ ਸਰਨਾ, ਜੋ ਕਿ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਹੈ ਕਿ ਮੈਂ 27 27, 28 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ, ਲੇਕਿਨ ਵੋਟਾਂ ਉਹਨਾਂ ਨੇ ਨਹੀਂ ਪਾਈਆਂ, ਮੈਂਬਰ ਵਿਕ ਗਏ ਜਾਂ ਬਦਲ ਗਏ ਜਾਂ ਉੱਧਰ ਚਲੇ ਗਏ। ਮਤਲਬ ਕਹਿੰਦਾ ਹੈ ਕਿ ਗੁਰੂ ਘਰ ਦੀ ਚੋਣ ਹੋਵੇ, ਗੁਰੂ ਘਰ ਦੀ ਪ੍ਰਧਾਨਗੀ ਕਰਨੀ ਹੋਵੇ, ਕਸਟੋਡੀਅਨ ਆਪਾਂ ਗੁਰੂ ਘਰ ਦੇ ਬਣਨਾ ਹੋਵੇ, ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਹਾਂ? ਮਤਲਬ ਪੈਸਿਆਂ ਦਾ ਮਤਲਬ ਨਹੀਂ, ਕਿਉਂਕਿ ਤੇ ਸੇਵਾ ਹੈਗੀ ਹੈ। ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁੱਭੀ ਸੀ ਤੇ ਮੈਂ ਮੇਲ ਪਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪਰ ਮੈਨੂੰ ਉੱਧਰੋਂ ਦੀ ਕੋਈ ਰਿਵਰਟ ਨਹੀਂ ਆਇਆ ਸੀ। ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਹਾਂ ਔਰ ਦੁਬਾਰਾ ਬੇਨਤੀ ਕਰਨ ਆਈ ਹਾਂ, ਆਪਣੀ ਫਰਿਆਦ ਲੈ ਕੇ ਆਈ ਹਾਂ ਉਸ ਦਰ ਦੇ ਉੱਪਰ ਜਿੱਥੇ ਕਿ ਹੱਕ ਔਰ ਸੱਚ ਦੀ ਗੱਲ ਹੁੰਦੀ ਹੈ, ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੌਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ। ਕਿਉਂਕਿ ਜਿਹੜੇ ਮੈਂਬਰ ਖਰੀਦ ਫਰੋਖਤ ਦੀ ਗੱਲ ਕਰ ਰਹੇ ਨੇ, ਇਹਦਾ ਮਤਲਬ ਕੀ ਹੈਗਾ? ਤੇ ਇਹਦਾ ਮਤਲਬ ਹੈ ਕਿ ਜਿਹੜੇ ਮੈਂਬਰ ਖਰੀਦਣਗੇ ਇੰਨੇ ਇੰਨੇ ਪੈਸੇ ਦੇ ਕੇ, ਤੇ ਇਹਦਾ ਮਤਲਬ ਉਹੀ ਹੋ ਗਿਆ ਬਾਅਦ ਚ ਉਹਨਾਂ ਨੇ ਉੱਥੋਂ ਦੀ ਕੁਛ ਨਾ ਕੁਛ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਉਣਗੇ। ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ। ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ, ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਔਨ ਰਿਕਾਰਡ ਹੈਗਾ। ਮੈਂ ਲਿੰਕ ਭੇਜਿਆ ਹੋਇਆ ਉਹਨਾਂ ਨੂੰ, ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ, ਤੇ ਅੱਜ ਮੈਂ ਦੁਬਾਰਾ ਆਪਣੀ ਮੰਗ ਪੱਤਰ ਲੈ ਕੇ ਆਈ ਹਾਂ ਇੱਥੇ।
ਇਹ ਭੈਣ ਜੀ, ਕਦੋਂ ਦਾ ਵਾਕਿਆ ਹੈਗਾ ਜਦੋਂ ਤੁਸੀਂ ਇਹ ਕਹਿ ਰਹੇ ਹੋ?
ਇਹ ਜੀ 23 ਜੂਨ, 23 ਜੂਨ ਨੂੰ ਮੈਂ ਮੇਲ ਪਾਈ ਸੀ ਤੇ ਉਸ ਤੋਂ ਇੱਕ ਜਾਂ 2 ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ।
ਸਾਹਮਣੇ ਦੇਖਿਆ ਜੇ ਤੁਸੀਂ। ਅੱਛਾ। ਕੋਈ ਹੋਰ ਵੀ ਆਰੋਪ ਹੈ ਜੀ? ਪਰਮਜੀਤ ਸਿੰਘ ਸਰਨਾ ਜੀ ਗੋਲਕ ਦਾ ਖਜ਼ਾਨਾ ਲੁੱਟਦੇ ਰਹੇ ਨੇ ਜਦੋਂ ਇਹ ਸੀਗੇ?
ਇਸ ਤਰ੍ਹਾਂ ਦਿੱਲੀ ਕਮੇਟੀ ਦਾ ਐਕਟ ਹੈਗਾ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ। ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਹੈ ਆਪਣੇ ਪਰਿਵਾਰ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ। ਇਸ ਕਰਕੇ ਅਸੀਂ ਹੁਣੇ ਹੀ ਜਨਰਲ ਹਾਊਸ ਬੁਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ, ਕਿਉਂਕਿ ਜੋ ਐਕਟ ਹੈ, ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ, ਕੋਈ ਬਿਜ਼ਨਸ ਨਹੀਂ ਕਰ ਸਕਦੇ।